ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਲੰਬੇ ਸਮੇਂ ਤੋਂ ਧਰਮ ਦੇ ਅੰਦਰ ਦਖਲ ਤੇ ਕਈ ਤਰ੍ਹਾਂ ਦੀਆਂ ਸ਼ਰਾਰਤਾਂ ਜਿਹੜੀਆਂ ਦੇਖਣ ਵਿੱਚ ਆਉਂਦੀਆਂ ਰਹੀਆਂ ਭਾਵੇਂ ਕਿ ਚਾਰ ਵਰਨਾਂ ਲਈ ਸਾਂਝਾ ਜਿਹੜਾ ਦਰਬਾਰ ਆ ਚਾਰੇ ਦਿਸ਼ਾਵਾਂ ਤੋਂ ਲੋਕ ਕੋਈ ਵੀ ਇੱਥੇ ਆ ਸਕਦਾ ਕਿਸੇ ਨੂੰ ਰੋਕवट ਨਹੀਂ ਹੈ ਇਸ ਗੱਲ ਦੇ ਸਤਕਾਰ ਵੀ ਕੀਤਾ ਜਾਂਦਾ ਤੇ ਉਹਨਾਂ ਦਾ ਸਨਮਾਨ ਵੀ ਕੀਤਾ ਜਾਂਦਾ ਉਹਨਾਂ ਨੂੰ ਜਗ੍ਹਾ ਵੀ ਦਿੱਤੀ ਜਾਂਦੀ ਹੈ ਪਰ ਕੁਝ ਲੋਕ ਜਿਹੜੇ ਕੀ ਜਾਣ ਬੁੱਝ ਕੇ ਕੋਈ ਸ਼ਰਾਰਤਾਂ ਕਰਦੇ ਆ ਪਿਛਲੇ ਸਮੇਂ ਦੇ ਵਿੱਚ ਕੁਝ ਗਾਣੇ ਜਿਹੜੇ ਆ ਰੀਲਾਂ ਬਣੀਆਂ ਦਰਬਾਰ ਸਾਹਿਬ ਦੀ ਪ੍ਰਕਰਮਾਂ ਦੇ ਅੰਦਰ ਇੱਕ ਲੜਕੀ ਨੇ ਬਣਾਈਆਂ ਕੁਝ ਹੋਰ ਲੋਕ ਵੀ ਕੋਈ ਟੀ-ਸ਼ਰਟ ਪਾ ਕੇ ਆ ਗਿਆ ਕਿਸੇ ਦੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਹੋਈਆਂ ਸੋ ਹੁਣ ਜਿਹੜੀ ਸ਼ਰਾਰਤ ਹੋਈ ਹੈ ਇਹਦੇ ਬਾਰੇ ਸਾਰੇ ਹੀ ਫਿਕਰਮੰਦ ਨੇ ਕਿ ਇਹ ਕੱਲ ਦਾ ਜਿਹੜਾ ਜੋਗਾ ਡੇ ਸੀ ਉਦੋਂ ਇੱਕ ਲੜਕੀ ਜਿਹੜੀ ਆ ਉਹ ਪ੍ਰਕਰਮਾਂ ਵਿੱਚ ਆਉਂਦੀ ਆ ਤੇ ਇੱਥੇ ਜੋਗਾ ਦੇ ਪੋਜ਼ ਦੇ ਵਿੱਚ ਉਹ ਬੋਡੂਆਂ ਕਰਦੀ ਆ ਤੇ ਅੱਜ ਵਾਇਰਲ ਕਰਦੀ ਆ ਸੋ ਇਹ ਗੱਲ ਕਾਫੀ ਫਿਕਰਮੰਦ ਆ ਜੋ ਦੋਦੀ ਹੁਣ ਛਣ ਕੀਤੀ ਗਈ ਕਿ ਉਹ ਕਿੰਨੇ ਵਜੇ ਆਈ 7 ਵਜੇ ਤੋਂ ਸਵੇਰੇ 7 ਵਜੇ ਤੋਂ ਪਹਿਲਾਂ ਉਹ ਆਉਂਦੀ ਆ ਘਟਾਕਰ ਵਾਲੇ ਪਾਸਿਓਂ ਆ ਕੇ ਉਹ ਕਾਰਤਕ ਸਾਹਿਬ ਦੇ ਮੂਰਤੀ ਹੋ ਕੇ ਦੂਸਰੇ ਪਾਸੇ ਜਿਹੜੀ ਸ਼ਬੀਲ ਉੱਥੇ ਜਾਂਦੀ ਆ ਇਹ ਦੇਖਦੀ ਆ ਕਿ ਉੱਥੇ ਪਹਿਰੇਦਾਰ ਨੇੜੇ ਜਿਹੜੇ ਨਹੀਂ ਹੈਗਾ ਤੇ ਸੰਗਤ ਦੀ ਵੀ ਉੱਥੇ ਜਿਹੜਾ ਰਸ਼ ਘਟਾ ਸੋ ਇਹ ਗੱਲ ਦੇਖ ਕੇ ਉੱਥੇ ਕਿਸੇ ਯਾਤਰੀ ਤੋਂ ਕਿਸੇ ਲੜਕੇ ਤੋਂ ਆਪਣੀ ਫੋਟੋ ਕਰਵਾਉਂਦੀ ਆ ਉਹ ਭਾਵੇਂ ਉਹਦੇ ਸ਼ਾਮਲ ਹੈ ਜਾਂ ਨਹੀਂ ਆ ਪਰ ਇਹ ਗੱਲ ਦੇਖਣ ਵਿੱਚ ਆਈ ਹੈ ਕਿ ਇਹ ਉਹਨੇ ਉਹਦੇ ਵੱਲੋਂ ਕੀਤੀ ਗਈ ਸਾਰਾ ਸਾਰ ਸ਼ਰਾਰਤ ਆ ਇਹ ਕੋਈ ਆਪਣੀ ਤਸਵੀਰ ਨਹੀਂ ਖਿਚਾਈ ਗਈ ਉਹ ਲੜਕੀ ਜਿਹੜੀ ਆ ਦਰਬਾਰ ਸਾਹਿਬ ਮੱਥਾ ਵੀ ਨਹੀਂ ਟੇਕਦੀ ਸੋ ਇਹ ਸਾਰੀ ਅਸੀਂ ਕੋਕ ਕੀਤੀ ਆ ਤੇ ਇਸ ਦੇ ਵਿੱਚ ਜਿਹੜੇ ਵੀ ਅਧਿਕਾਰੀ ਵੱਲੋਂ ਜਾਂ ਪਹਿਰੇਦਾਰ ਵੱਲੋਂ ਕੋਈ ਕਤਾਹੀ ਕੀਤੀ ਗਈ ਆ ਉਹਦੀ ਜਿਹੜੀ ਕਮੇਟੀ ਪ੍ਰਧਾਨ ਸਾਹਿਬ ਨੇ ਬਣਾਦੀ ਆ ਸਾਡੇ ਦਰਬਾਰ ਸਾਹਿਬ ਦੇ ਮੈਨੇਜਰ ਸਾਹਿਬ ਨੂੰ ਇਹ ਗਿਨਾਏ ਨੂੰ ਪੁਰੀ ਕਰਨ ਲਈ ਕਹਿ ਦਿੱਤਾ ਗਿਆ ਤੇ ਦੂਸਰੇ ਪਾਸੇ ਉਸ ਲੜਕੀ ਦੀ ਜਿਹੜੀ ਮਨਸ਼ਾ ਵਾ ਜਾਂ ਜੋ ਕੁਝ ਉਹਨੇ ਕੀਤਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਵਾਸਤੇ ਵੀ ਜਿਹੜੀ ਹੈ ਸ਼ਰੋਨੀ ਕਮੇਟੀ ਤਿਆਰੀ ਕਰ ਰਹੀ ਹੈ ਸੋ ਇਹ ਗੱਲ ਦਿਖਾਈ ਦਿੰਦੀ ਹੈ ਕਿ ਕਿਹੜੇ ਲੋਕ ਨੇ ਜਿਹੜੇ ਇਸ ਤਰ੍ਹਾਂ ਦੀ ਸ਼ਰਾਰਤ ਕਰਕੇ ਉਸ ਮੁਕੱਦਸ ਸਥਾਨ ਧਾਰਮਿਕ ਸਥਾਨ ਦੀ ਮਰਜ਼ਾਦਾ ਦੇ ਵਿੱਚ ਦਖਲ ਦੇਣਾ ਚਾਹੁੰਦੇ ਆ ਤੇ ਖੱਲਲ ਪਾਉਣਾ ਚਾਹੁੰਦੇ ਆ ਸੋ ਇਹ ਬਹੁਤ ਮਾੜੀ ਗੱਲ ਆ ਮੈਂ ਦੇਖਿਆ ਕਿਸੇ ਮਤਲਬ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਹਿੰਦੂ ਭਰਾ ਵੀ ਇਸ ਗੱਲ ਤੇ ਇਤਰਾਜ਼ ਕਰ ਰਹੇ ਆ ਕਿ ਕਿਉਂ ਆਪਾਂ ਧਾਰਮਿਕ ਸਥਾਨ ਤੇ ਉਥੋਂ ਦੀ ਮਰਜ਼ਾਦਾ ਤੇ ਖੱਲਲ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਜਿਹੜੀ ਕੀ ਇਹ ਸਬੂਤ ਦਿੰਦੀ ਆ ਕਿ ਕਿਸੇ ਵੀ ਤਰ੍ਹਾਂ ਦੀ ਅਚਾਨਕ ਜਾਂ ਵਾਪਰੀ ਗੱਲ ਨਹੀਂ ਇਹ ਸਪੈਸ਼ਲ ਆ ਕੇ ਉਹਨੇ ਸਾਰਾ ਕੁਝ ਕੀਤਾ ਸੋ ਇਸ ਦੀ ਕੋ ਕਰਾਂਗੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਪੂਰੀ ਜਿਹੜੀ ਆ ਤੰਦੇ ਨਾਲ ਕੋਸ਼ਿਸ਼ ਕਰਾਂਗੇ ਪਰ ਸਾਡੀ ਜਿਹੜੀ ਆ ਸੰਗਤ ਦੇ ਨਾਲ ਕੀਤਾ ਸਰਕਾਰ ਜਾਂ ਪਿਆਰ ਉਸ ਦਾ ਨਜਾਇਜ਼ ਫਾਇਦਾ ਠਾਉਣ ਵਾਲੀ ਇਹ ਕਾਰਵਾਈ ਜਿਹੜੀ ਆ ਬਹੁਤ ਨਿੰਦਣਯੋਗ ਆ ਜਿਹਦੇ ਨਾਲ ਦੂਜੀ ਵੀ ਸੰਗਤ ਨੂੰ ਜਿਹੜੇ ਯਾਤਰੀ ਆਉਂਦੇ ਆ ਉਹਨਾਂ ਤੇ ਵੀ ਕਈ ਤਰ੍ਹਾਂ ਦੀ ਠੇਸ ਪਹੁੰਚ ਸਕਦੀ ਆ ਸੋ ਕਿਰਪਾ ਕਰਕੇ ਸਾਰੇ ਸਹਿਯੋਗ ਕਰੋ ਇਹੋ ਜਿਹੇ ਲੋਕਾਂ ਨੂੰ ਜਿਹੜਾ ਨਿੰਦਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਜਿਹੜੇ ਕਿਸੇ ਵੀ ਧਰਮ ਦੇ ਕਿਸੇ ਧਾਰਮਿਕ ਸਥਾਨ ਤੇ ਉਹਦੀ ਮਰਜ਼ਾ ਨੂੰ ਭੰਗ ਕਰਕੇ ਇਸ ਤਰ੍ਹਾਂ ਦੀਆਂ ਸ਼ਰਤਾਂ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ